ਜਿਹੜਾ ਜਿਹੜਾ ਮੇਰਾ ਮੈਂ ਅੰਬਾਲੇ ਦੇ ਪੈਸੇ ਲੈ ਕੇ ਆਪਣੀ ਘਰ ਲਈ ਦੀ ਦਵਾਈ ਲੈਣ ਜਾਣਾ ਸੀ। ਇਹ ਬੰਦਾ ਨੇ ਇੱਥੇ ਮੈਨੂੰ ਨਿਕਲਣ ਦਿੱਤਾ। ਬਾਰਾਂ ਤਰੀਕ ਨੂੰ, ਤੇਰਾਂ ਨੂੰ ਲੱਗਣਾ ਤਾਂ ਬਾਰਾਂ ਨੂੰ ਮੈਨੂੰ ਇਹਨਾਂ ਨੇ ਨਿਕਲਣ ਨਹੀਂ ਦਿੱਤਾ। ਮੈਨੂੰ ਇਹ ਗੱਲ ਕਹੀ, ਮੈਂ ਕਿਹਾ ਆਪਣੀ ਘਰ ਲਈ ਦਵਾਈ ਲੈਣ ਜਾਣਾ ਵੀ ਮੈਂ ਅੰਬਾਲੇ ਦੇ ਪੈਸੇ ਲੈ, ਕੱਲ ਮੈਂ ਅੰਬਾਲਾ ਦਿਹਾੜੀ ਕਰਕੇ ਆਇਆ ਵੀ ਦਿਹਾੜੀ ਆਉਂਦਾ ਮੈਂ ਪੈਸੇ ਲੈ ਕੇ ਆਪਣੀ ਘਰ ਲਈ ਦਵਾਈ ਲੈ ਕੇ ਮੈਂ ਦੌਰੇ ਦੀ ਦਵਾਈ ਆ।
ਤੁਹਾਡੇ ਬੰਦਿਆਂ ਨੇ ਕਿਹਾ, ਮੁੰਡਿਆਂ ਨੇ ਆਪਣੀ ਗਿਆ ਮੁੰਡੇ ਮੈਂ ਬਿਮਾਰੀ ਨਹੀਂ ਹੈ, ਭੱਠਾ ਮਾਲਕ ਨੇ।
ਇਹਨਾਂ ਬੰਦਿਆਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਜ਼ਿਆਦਾ ਬੋਲਿਆ ਪੁਲਿਸ ਵਾਲਾ ਵੀ ਤੈਨੂੰ ਚੱਕਾਂ ਘੱਗਰ ਮੈਂ ਗੇੜ ਦੇਂਗੇ। ਮੇਰੀ ਵੀਡੀਓ ਪਹਿਲਾਂ ਵੀ ਆਈ ਵੀ ਆ ਵੀ ਨਾਕਾ ਤੋਂ ਇਹ ਬੰਦਾ ਨਾ ਲਾਇਆ। ਮੈਂ ਤਾਂ ਆਪਣਾ ਗਰੀਬ ਬੰਦਾ, ਦਿਹਾੜੀਦਾਰ ਬੰਦਾ, ਇਹਨਾਂ ਨੇ ਮੈਨੂੰ ਨਹੀਂ ਨਿਕਲਣਾ, ਨਾਕਾ ਤੋਂ ਖੱਟਰ ਸਾਹਿਬ ਨੇ ਲਾਇਆ ਹੈਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਮੇਰਾ ਨਾਂ ਕੁਲਬੀਰ ਸਿੰਘ, ਪਿੰਡ ਰਾਜਗੜ੍ਹ, ਨਿਹੰਗ ਸਿੰਘ ਬੁੱਢਾ ਦਲ। ਅਸੀਂ ਇਹ ਅਪੀਲ ਕਰਨ ਕਰਨ ਚਾਹੁੰਦੇ ਹਾਂ ਚੈਨਲ ਦੇ ਮਾਧਿਅਮ ਰਾਹੀਂ, ਅਸੀਂ ਆਉਣ ਵਾਲੇ ਸਮੇਂ 'ਚ ਰੋਡ ਤੇ ਜਾਮ ਕਰਾਂ ਹੀ ਕਰਾਂਗੇ। ਅਸੀਂ ਜਿਹੜੇ ਸਾਡੇ ਸ਼ਾਰਟਕਟ ਅਸੀਂ ਇਹਨਾਂ ਨੂੰ ਪੁਲ ਆਰਟੀਫਿਸ਼ੀਅਲ ਬਣਾ ਕੇ ਦਿੱਤੇ ਨੇ, ਉੱਥੇ ਵੀ ਜੇਸੀਬੀ ਨਾਲ ਖੱਡੇ ਮਾਰ ਕੇ ਅਸੀਂ ਪੂਰੀ ਤਰ੍ਹਾਂ ਦੇ ਜਾਮ ਕਰਕੇ ਵੱਡੇ ਲੈਵਲ ਤੇ ਇਹਨਾਂ ਸੰਘਰਸ਼ ਕਰਾਂਗੇ। ਇਹ ਸਾਡੀ ਬੇਨਤੀ ਪੱਕਾ। ਇਹ ਸਰਕਾਰ ਦੇ ਕੰਨੀ ਪਾ ਦਿਓ, ਜ਼ਿਮੀਂਦਾਰਾਂ ਦੇ ਕੰਨੀ ਪਾ ਦਿਓ।
ਨਹੀਂ, ਉਹਦੇ ਨਾਲ ਪਰੇਸ਼ਾਨ ਤਾਂ ਆਮ ਜਨਤਾ ਹੀ ਹੋਏਗੀ, ਜਿਹੜੀ ਹੁਣ ਹੋ ਰਹੀ ਹੈ ਫਿਰ ਉੱਥੇ ਵੀ ਹੋਏਗੀ।
ਜਨਤਾ
ਤੀਹ ਪਿੰਡਾਂ ਦੇ ਲੋਕ
ਇਹਦਾ ਕੀ ਹੱਲ ਹੈ ਫਿਰ?
ਜਦੋਂ ਤੀਹ ਪਿੰਡਾਂ ਦੇ ਹੀ ਪਰੇਸ਼ਾਨ ਹੋ, ਸਾਡੀ ਪਰੇਸ਼ਾਨੀ ਵੀ ਤੇ ਹੈ ਨਾ।
ਪਰੇਸ਼ਾਨ ਹੋ ਰਹੇ। ਸਾਡੇ ਬੱਚੇ ਨਹੀਂ ਸਕੂਲ ਜਾ ਸਕਦੇ ਨੇ।
ਸਾਡੇ ਬੱਚੇ ਨਹੀਂ ਦਿਹਾੜੀਦਾਰ ਨਹੀਂ ਦਿਹਾੜੀ ਕਰਨ ਜਾ ਸਕਦੇ।
ਖੇਤਾਂ 'ਚ ਪਾਣੀ ਆ ਜਾਣਾ, ਬੜਾ ਔਖਾ ਹੋ ਜਾਣਾ।
ਹੁਣ ਜਿੱਦਣ ਪਾਣੀ ਆ ਗਿਆ, ਅਗਲੇ ਮਹੀਨੇ ਫਲੱਡ ਆ ਗਿਆ, ਸਾਡੇ ਰਸਤੇ ਰੁੜ ਜਾਣੇ ਨੇ, ਫਿਰ ਤਾਂ ਘਰ ਬੈਠੇ ਮਰਾਂਗੇ ਅਸੀਂ।
ਮੀਂਹ ਬੁੰਦੀ ਦਾ ਪੱਚੀ ਮੌਤਾਂ ਹੋ ਗਈ ਸਾਡੇ ਇਲਾਕੇ 'ਚ ਅੰਬਾਲੇ ਨਾ ਜਾਣ 'ਚ ਹਸਪੀਟਲ 'ਚ ਨੇੜੇ ਦਾ।